ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਦੀ। ਟਾਈਮ ਹੋ ਗਿਆ 7:30 ਤੇ ਬੱਦਲ ਵੀ ਬਾਈ ਚੜਿਆ ਆ, ਟਰਾਲੀਆਂ ਵੀ ਗਈਆਂ ਆ। ਤੇ ਲਓ ਜੀ, ਤੂੜੀ ਦੀ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ ਤੇ ਦੇਖਦੇ ਆ ਅੱਜ ਕੀ ਰੇਟ ਜਾਂਦੀ। ਨਾਗਾ ਅੱਜ 8 ਕਾ ਆਏ ਸਾਰੇ, ਦੇਖਦੇ ਆ ਫਿਰ ਕੀ ਰੇਟ ਜਾਂਦੀ ਤੂੜੀ ਦੀ। ਅੱਜ ਤਰੀਕ ਹੈਗੀ 3 ਬਾਈ, 3 ਮਾਰਚ 2025।
ਨਹੀਂ, ਚਲੋ ਕੋਈ ਨਹੀਂ ਜੀ, ਆਪਾਂ
ਹਾਂ ਬਾਬੂ ਜੀ, 15 ਤਰੀਕ ਨੂੰ ਬਦਲ ਦਈਏ।
15 ਨੂੰ ਬਦਲ ਲਓ।
10 ਕੁ ਦਿਨ ਹੀ ਰਹਿ ਗਏ।
ਮੌਸਮ ਖੁੱਲ ਜੂਗਾ ਉਦੋਂ।
7 ਵਜੇ ਦਾ ਟਾਈਮ ਦੇਵਾਂਗੇ, ਕਰਦਾ ਕਰਾਂਗੇ 7:15।
ਹਾਂ, 10 ਕੁ ਦਿਨ ਸਵਾ ਸੱਤ।
ਲਓ ਜੀ, ਜਿਹੜਾ
7 ਵਜੇ ਦਾ ਟਾਈਮ ਆ ਬਾਈ
ਬਾਕੀ
15 ਤਰੀਕ ਤੋਂ ਬਾਅਦ
ਆਪਣਾ 15 ਤਰੀਕ
ਨੈਟ ਤਾਂ ਇਹ ਕਹਿੰਦਾ ਵੀ ਆ ਪੂਰਾ ਮਾਰਚ ਦਾ ਮਹੀਨਾ ਨਾ ਇੰਨੀ ਠੰਡ ਪੈਣੀ ਹੈ ਵੀ ਰਿਕਾਰਡ ਤੋੜ ਦੂਗੀ।
ਟਾਈਮ ਤੂੜੀ ਦੀ ਬੋਲੀ ਦਾ 7 ਵਜੇ ਕਰ ਰਹੇ ਆਪਾਂ।
ਅੱਛਾ ਜੀ,
ਬਰਫ਼ ਪੈ ਰਹੀ ਹੈ ਸਾਰੀ ਪਹਾੜਾਂ ਤੇ ਵੀਰ ਜੀ, ਸਾਰੇ ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਹੈ।
ਰੁਕ ਜੀਏ ਫਿਰ।
ਨੇੜੇ ਜਾ ਕੇ ਦੱਸਦੇ।
ਤੇਰਾ ਫਿਰ ਮਾਹੌਲ ਵੇਖ ਲਈਏ।
ਬਾਈ, ਕੀ ਹਾਲ ਹੈ?
ਯਾਰ ਕੈਂਸਲ ਕਰ ਦੋ, ਹੋਰ ਕੀ ਆ, ਕੈਂਸਲ ਕਰ ਦੋ ਫਿਰ।
14 ਨੂੰ ਐਲਾਨ ਕਰ ਦਿਓ।
ਹਾਂ, ਫਿਰ
ਕਿਵੇਂ
ਉਹ ਕੈਂਸਲ ਕਰਦੇ ਜੇ ਆਪਣਾ ਕਿਹੜਾ ਇੱਥੇ ਕਿਤੋਂ ਪਰਮਿਸ਼ਨ ਲੈਣੀ ਹੈ।
ਪਹਿਲੀ ਤੋਂ ਕਰ ਦਾਂਗੇ, ਪਹਿਲੀ ਤੋਂ ਕਰ ਦਾਂਗੇ ਯਾਰ, ਪਹਿਲੀ
ਆ ਨਹੀਂ, 14 ਨੂੰ
ਹਾਂ
ਤੋਂ ਕਰ ਦਾਂਗੇ।
ਵੇਖ ਲਿਓ, 14 ਨੂੰ ਐਲਾਨ ਕਰ ਦਿਓ।
ਹੈ, ਕੀ ਹੁਕਮ ਹੈ?
7 ਵਜੇ ਦਾ ਟਾਈਮ ਕਰ ਦਾਂਗੇ ਪਹਿਲੀ ਤੋਂ।
ਅੱਛਾ,
ਬੋਲੋ ਜੀ, ਅੰਦਰ ਦੀ ਹੈ ਬਾਈ। 200 ਰੁਪਿਆ, 5, 10, 15, 20,
ਪੰਜ ਕਰ।
250 ਰੁਪਏ ਕਰ।
250, 250, 55,
55
60 ਦੇ ਫਿਰ।
60, 65, 265, 265।
ਜਾਣਦੇ ਫਿਰ ਕਹੀ ਜਾਂਦਾ ਐ ਨਹੀਂ ਕਹਿਣਾ ਅੱਗੇ ਤੋਂ
ਬੋਲਾਂ ਬਾਈ ਕਿਨੇ? 265 ਰੁਪਏ ਬਾਈ ਜੀ।
ਜਾਣ ਦੇ ਬਈ।
ਲਓ ਜੀ, ਪਹਿਲੀ ਟਰਾਲੀ ਲੱਗੀ 265 ਰੁਪਏ। ਕਿਉਂ ਮੜਾਇਆ ਵਾਕਿਆ ਆ ਕਣੀਆਂ ਆਈਆਂ, ਮੁੜ ਕੇ ਨਾ ਆਵੇ ਉੱਥੇ ਲੈਣਾ ਪਏ। ਵਾਕਿਆ ਵਾਕਿਆ ਮੜਾਇਆ, ਗੱਲਾਂ ਬਾਅਦ ਚ ਕਰ ਲਈ।
ਪੈਸੇ ਫੜ ਰਹੇ ਹੁੰਦੇ ਨੇ।
ਪੈਸੇ ਕੋਈ ਨਹੀਂ, ਪੈਸੇ ਤਾਂ ਸਾਰੇ ਬੰਦੇ ਦੂਜੇ ਹੀ ਆ।
ਆਓ ਜੀ ਆਓ।
ਕੇਵਲਾ ਕਣੀਆਂ ਆਈਆਂ, ਇਹ ਛੱਡ ਦੇ ਖੜਾ ਗੱਲਾਂ ਦਾ।
ਰੋਲਾ ਠਾਈਆ ਕੇਵਲ।
ਇੱਧਰ ਆਇਆ, ਇੱਧਰ ਛੱਡ ਦੇ ਖੜਾ, ਇਹਨਾਂ ਉਧਰ ਭਿਉਣੀਆਂ ਪੈਣ।
ਸਾਰੀਆਂ ਵੇਲਾਂ ਹੁਣ ਕਿਹਨੂੰ ਕਵਾਂ ਮੈਂ ਹੁਣ?
ਆਹ ਬਸ ਹੁਣ ਵੀ
ਲਓ ਬਈ, ਮੀਂਹ ਆ ਗਿਆ, ਮੀਂਹ ਪੈਂਦੇ ਵਿੱਚ ਵੀ
ਬਾਈ
ਕਰਦਾ ਰੋਲਾ।
ਬੋਲੀ ਲੱਗ ਰਹੀ ਹੈ ਜੀ।
ਖਿੱਚੀ ਆ ਮੀਟਰ ਕਿਹਦੀ ਆ?
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਆਇਆ ਬਾਈ, ਕਿੱਧਰ ਗਿਆ?
ਹਾਂ, ਜਾੜੂਗਾ
ਹਾਂ,
ਬਾਹਰ ਵੀ ਹੈ।
ਜਾੜੂਗਾ ਕਰਦੇ ਮੜਾ ਕੈਮਰਾ ਤੇ।
ਹੋਰ ਹੋਰ
265 ਰੁਪਏ, 65 ਰੁਪਏ, 265 ਰੁਪਏ,
ਖਿੱਚਦੇ ਖਿੱਚਦੇ ਮੜਾ ਜਿਹਾ।
70 ਕਰਦੇ।
ਲੈ ਆ ਜਾ।
70, 75 ਰੁਪਏ, 75 ਰੁਪਏ, 275 ਬੋਲਾਂਗੇ ਨੇ।
40 ਤੇ 40 ਤੇ।
ਜਾਣ ਦੇ ਬਈ।
ਲਓ ਜੀ, ਦੂਸਰੀ ਟਰਾਲੀ ਲੱਗੀ 275 ਤੇ ਨਾਗ ਅੱਜ 8 ਕੇ ਆਇਆ ਜੀ।
275 ਰੁਪਏ ਬਾਈ ਜੀ।
ਆ ਵੀ ਕਰੋ ਕੁਆਲਿਟੀ ਚੈੱਕ ਜੀ, ਬਹੁਤ ਵਧੀਆ ਤੂੜੀ ਆ, ਅੰਦਰ ਦੇ ਸਾਫ ਆ ਜੀ।
ਰੱਖਿਆ ਕਰੋ ਕੇਵਲ ਦੇ। ਹੋਰ
ਲਓ ਜੀ, ਹਾਂ
ਮੀਂਹ ਆਈ ਜਾਂਦਾ। ਹਾਂ, ਐ ਨਾ ਫਿਰ ਟਾਈਮ ਘੱਟ ਲੱਗੂਗਾ।
ਹਾਂ, ਆਇਓ ਆਇਓ, ਮੁੜ ਕੇ ਫਿਰ ਆਪਣਾ ਉਧਰ ਲਿਆਣੇ ਆਪਣੇ ਨਹੀਂ ਸ਼ੈੱਡ ਥੱਲੇ।
ਹਾਂ,
ਐ ਨਾ ਭੇਜੂਗੀ ਸਾਰੀ ਮੋਟੀ ਕਣੀ ਆ।
ਨਹੀਂ, ਦੂਜੀ ਲੱਗੀ 275 ਤੇ ਤੀਸਰੀ ਟਰਾਲੀ ਦੇਖਦੇ ਕੀ ਰੇਟ ਜਾਂਦੀ ਹੈ ਜੀ।
ਕਿਹਦੀ ਆ ਬਾਈ? ਆ ਬਾਈ ਜੀ ਦੀ ਆਈ ਅੰਦਰ ਦੀ ਆਈ ਬਾਈ, ਛੱਡ ਥੱਲੇ ਲੈ ਚਲੋ ਫਿਰ।
ਹੋਰ ਸ਼ੈੱਡ 'ਚ ਲੈ ਲੈ ਯਾਰ।
ਨਹੀਂ ਕਰਦੇ ਯਾਰ, 6 ਤੋਂ ਟਰਾਲੀਆਂ
ਹਾਂ, ਬੋਲਦੇ ਯਾਰ।
ਖਿੱਚ ਦੇ ਖਿੱਚ ਦੇ ਖਿੱਚ ਦੇ।
ਰੱਖ 250, 250 ਰੁਪਿਆ, 250,
ਸਿਰੇ ਲਾਈਓ ਯਾਰ, ਜਿੱਥੇ ਜਾਂਦੀ ਜਾਂਦੇ ਵੀ।
55,
55, 60,
60
65,
65, 70,
70
75,
75, 80,
80।
90।
90, 290 ਬੋਲਾਂਗੇ ਨੇ। ਕਿਹਦੀ ਡਾਲੀ ਵੀਰੇ?
ਚੱਲ ਤੋਰ ਕੇ ਲਾ ਦੇ।
ਤੈਨੂੰ ਆਖਿਆ ਮੀਂਹ ਰੋਕ ਲੈਣਗੇ।
ਲਓ ਜੀ, ਇਹ ਲੱਗ ਗਈ 290 ਰੁਪਏ ਲੱਗ ਗਈ ਜੀ ਤੀਸਰੀ ਟਰਾਲੀ। ਤੇ ਚੌਥੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦਾ। ਮੀਂਹ ਵੀ ਆ ਗਿਆ ਬਾਈ ਅੱਜ, ਕਣੀਆਂ ਆ ਗਈਆਂ ਬਾਈ।
ਲੈ ਜਾਓ, ਬਹਿ ਜਾਓ ਮਗਰਾਣਾ ਤੇ ਭਾਵੇਂ ਮੀਂਹ ਆ ਗਿਆ।
ਟਾਈਮ ਬਾਹਰ ਲੱਗ ਜੀ।
ਕੱਲਾ ਹੀ ਕਾਲ ਲਾ ਯਾ ਕਿਹਦੀ ਟਰਾਲੀ ਆ ਬਾਈ?
ਆ ਜਾਓ, ਆ ਜਾਓ, ਆ ਜਾਓ ਬਾਈ ਓਏ।
ਬੋਲੋ ਜੀ ਬੋਲੋ। 270 ਰੁਪਏ, 70 ਰੁਪਏ, 270 ਰੁਪਏ, 75, 80, 85, 90, 95, 300, 300 ਬੋਲਾਂਗੇ ਨੇ।
ਦੋ ਟਰਾਲੀਆਂ
300 ਰੁਪਏ ਬਾਈ।
ਲਓ ਜੀ, ਇਹ ਵੀ 300 ਰੁਪਇਆ ਲੱਗ ਗਈ ਜੀ ਚੌਥੀ ਟਰਾਲੀ ਤੇ। ਪੰਜਵੀਂ ਟਰਾਲੀ ਤੇ ਦੇਖਦੇ ਆ ਕੀ ਰੇਟ ਜਾਂਦੀ ਹੈ ਜੀ।
ਮੈਂ ਕਹਣਾ ਟਿਕਟ ਕਰ, ਟਿਕਟ ਟਿਕਟ
ਆਹ ਤਾਂ ਉਹਨਾਂ ਦੀ ਆ, ਆਹ ਤਾਂ ਉਹਨਾਂ ਦੀ ਆ।
ਟਿਕਟ।
ਤੁਹਾਡੀ ਕਿਹੜੀ ਆ?
ਛੱਡ ਦੇ ਖੜਾ ਯਾਰ।
ਕਿਹਦੀ ਆ?
ਕੋਲੇਸਟ੍ਰੋਲ ਦੀ।
ਬੋਲੋ ਜੀ।
250 ਰੋਲਾ ਉਠਾਈਓ ਰੋਲਾ।
270 ਰੁਪਏ, 75, 80, 85, 90, 95, 295 ਬੋਲਾਂਗੇ ਨੇ।
75, 95।
295 ਰੁਪਏ ਜੀ।
ਲਓ ਜੀ, ਇਹ ਵੀ ਲੱਗ ਗਈ 295 ਰੁਪਏ ਲੱਗ ਗਈ ਤੇ ਨਾਗ ਰਹਿ ਗਏ ਸਾਰੇ ਜੀ ਪੰਜ ਹੋਰ ਜੀ।
ਕਿਹੜੀ ਆ?
ਅੱਜ ਜਿਹੜਾ ਰੇਟ ਥੋੜਾ ਜਿਹਾ ਹੈਗਾ ਜੀ, 250 ਤੋਂ ਉੱਪਰ ਪਲੱਸ ਹੁੰਦੀ ਹੈ ਜੀ।
ਓਏ ਆ ਵੀ ਕੇਵਲ ਟਿਕਟ ਕੱਟੀ ਹੋਈ ਆ ਜਾ।
ਅੰਦਰ ਦੀ ਹੈ।
ਇਹ ਪਹਿਲਾਂ ਕੱਢ ਲਓ ਯਾਰ, ਕਿਉਂ ਭੇਜਦੇ ਹੋ? ਕੋਈ ਨਹੀਂ, ਕੱਢੋ, ਉਹ ਵੀ ਚੁੰਨੇ
ਹੁਣ ਚਾਰ ਹੀ ਰਹਿ ਗਈਆਂ ਬਾਈ, ਚਾਰ ਹੀ ਰਹਿ ਗਈਆਂ ਬਸ।
ਹੈ 270 ਰੁਪਏ, 70 ਰੁਪਏ, 270 ਜੀ, 270 ਬੋਲਾਂਗੇ ਨਾ।
ਕੇਵਲ ਦੀ ਆ, ਉਹਨਾਂ ਦੀ ਆ।
270 ਰੁਪਏ ਬਾਈ।
ਲਓ ਜੀ, ਇਹ ਲੱਗ ਗਈ 270 ਰੁਪਿਆ ਜੀ ਤੇ ਨਾਗ ਰਹਿ ਗਏ ਚਾਰ ਜੀ ਹੋਰ ਬਸ। ਦੇਖਦੇ ਆ ਕੀ ਰੇਟ ਜਾਂਦੀ ਆ। ਆਇਆ ਆਇਆ ਮੜਾ ਖਿੱਚ ਕੇ ਆਇਆ ਕਿਹੜਾ। ਚਾਰ ਹੀ ਰਹਿ ਗਈਆਂ ਬਸ, ਚਾਰ ਹੀ। ਤੋਰ ਦੇ ਫਟਾਫਟ।
230 ਰੁਪਏ, 30 ਰੁਪਏ,
230 ਰੁਪਏ, 50 ਰੁਪਏ
230 ਰੁਪਏ, 35, 40, 45, 250, 55, 60, 65, 70, 75, 275 ਰੁਪਏ ਬਾਈ ਜੀ।
ਤੂੰ 50 ਕਰਕੇ ਆਇਆ, ਜੋ ਮਰਜ਼ੀ ਰੱਖੀ ਜਾਵੇ। ਕੱਢ ਕੱਢ, ਟਾਈਮ ਲੱਗੂਗਾ।
ਲਓ ਜੀ, ਇਹ ਵੀ 275 ਰੁਪਏ ਲੱਗ ਗਈ ਜੀ ਤੇ ਨਾਗ ਰਹਿ ਗਏ ਤਿੰਨ ਹੋਰ ਜੀ। ਇਹ ਦੇਖਦੇ ਆ ਕੀ ਰੇਟ ਜਾਂਦੇ ਅੱਜ। ਆ ਜਾ ਵੀ ਆ ਜਾ ਕਰਾਂ ਜੀ ਗੇਲਾ। ਲਓ ਜੀ, ਦੁਨੀਆਂ ਵੀ ਆ ਗਈਆਂ ਬਾਈ।
ਯਾਰ ਵੀ 50 ਰੁਪਏ ਕੱਢ ਛੇਤੀ ਕਰੋ
240।
240, 40, 240 ਰੁਪਏ, 40 ਰੁਪਏ, 240 ਬੋਲਾਂਗੇ ਨੇ।
40, 240 ਇਸ ਟਾਈਮ ਦੇ।
ਚੱਲ ਗਊਸ਼ਾਲਾ ਬਾਈ।
ਲਓ ਜੀ, ਇਹ ਵੀ ਲੱਗ ਗਈ 240 ਰੁਪਏ ਲੱਗ ਗਈ ਤੇ ਨਾਗ ਰਹਿ ਗਏ ਦੋ ਹੋਰ ਜੀ, ਤਿੰਨ ਹੋਰ ਜੀ, ਇੱਕ ਹੋਰ ਆ ਗਿਆ, ਤਿੰਨ ਨਾਗ ਰਹਿ ਗਏ ਜੀ।
ਟੇਕੋ ਮੱਥਾ, ਟੇਕੋ ਗੁਰਦੁਆਰੇ ਲੂੜੀ ਨੂੰ, ਆ ਜਾਓ।
ਆਇਓ ਇੱਧਰ ਆਇਓ ਗੁਰਦੁਆਰੇ ਨੂੰ।
ਬੋਲੋ ਜੀ।
ਉਹ ਇਹ ਤਾਂ ਜੋਗ ਥਾਂ ਤੋਂ ਆਈ ਹੈ, ਪਾਣੀ ਬੜੀ ਉੱਤੇ।
ਆਤਿਆਂ ਗਿਆ।
ਲਾਓ ਰੇਟ ਖੁੱਲ ਕੇ।
ਬੋਲ ਬੋਲ। ਹੈ 220 ਰੁਪਏ, 220 ਰੁਪਏ, 25, 30, 35, 40, 45, 250, 55, 60, 260 ਬੋਲਾਂਗੇ ਨੇ।
ਠੀਕ ਆ, 40 ਕਰ 250 ਕਰ, 60 ਕਰ
65, 265 ਰੁਪਏ ਗਊਸ਼ਾਲਾ ਲੈ ਜਾਓ ਜੀ।
ਦੇ ਬਾਊ।
ਲਓ ਜੀ, ਇਹ ਵੀ 265 ਰੁਪਏ ਲੱਗ ਗਈ ਤੇ ਨਾਗ ਰਹਿ ਗਏ ਸਾਰੇ ਦੋ ਜੀ। ਇਹ ਦੇਖਦੇ ਆ ਜੀ ਕੀ ਰੇਟ ਜਾਂਦੀ।
250 ਰੁਪਇਆ। 60, 65, 265 ਰੁਪਏ। ਬੋਲਾਂਗੇ ਨਾ? 70, 270 ਬੋਲਦਾ ਕੋਈ? ਚਲੋ ਜੀ ਗਊਸ਼ਾਲਾ।
ਲਓ ਜੀ, ਇਹ ਵੀ 200 ਤੇ 70 ਰੁਪਏ ਲੱਗੀ। ਅੱਜ ਜਿਹੜਾ ਰੇਟ ਰਹੇ, ਟੌਪ ਰੇਟ ਰਿਹਾ 300 ਰੁਪਏ ਰਿਹਾ। ਇੱਕ ਹੀ ਟਰਾਲੀ ਗਈ 300 ਰੁਪਏ ਜੀ, ਬਾਕੀ ਵਾਲੀਆਂ 270, 280 ਤੱਕ ਗਈਆਂ। ਲਾਸਟ ਨਗ ਰਹਿ ਗਈ, ਦੇਖਦੇ ਹਾਂ ਕੀ ਰੇਟ ਜਾਂਦੇ ਆ ਵੀ।
ਹੈ 4 ਕੁਇੰਟਲ ਹੀ ਬਣਨੀ, ਹਾਲ ਹੈਗਾ, ਹਾਲ ਚ
ਸਿਰੇ ਤੂੜੀ ਆ ਬਈ ਜਮਾ।
ਬੋਲੋ ਜੀ।
ਨਹੀਂ, ਉੱਥੇ ਪੰਡਾ ਪੁੰਡਾ ਚੱਕਣ ਵਾਲਾ ਕਿਵੇਂ ਹੈ ਜੀ?
ਲੇਬਰ ਹੋਣੀ ਬਾਈ ਥੋੜੀ
ਉੱਥੇ ਨਹੀਂ ਹੋਣਾ ਚੱਕਣ ਚੁੱਕਣ ਵਾਲਾ ਵੀ ਕੋਈ ਵੀ।
ਫੇਰ ਰਹਿਣ ਦਿਓ ਜੀ, ਕੈਂਸਲ ਕਰ ਦਿਓ।
ਕੀ ਹੋ ਗਿਆ?
ਉਹ ਉੱਥੇ ਬੰਦਾ ਹੁਣ ਇਹਦੇ ਨਾਲ, ਹੁਣ ਬੰਦੇ ਦੇ ਪੈਸੇ ਥੋੜਾ ਦੇਵਾਂਗੇ 250 ਦੇ ਵਿੱਚ ਯਾਰ।
ਇਹ ਕਰ।
ਅੰਕਲ ਨੂੰ ਜਾ ਬੰਦਾ ਚੱਲਦਾ ਖੜ ਜਾ, ਇਹ ਬਾਡੀਗਾਰਡ ਤੇਰਾ ਪੱਕਾ ਹੀ ਆ। ਬੋਲੋ ਜੀ ਬੋਲੋ।
ਕਿੰਨੇ ਪੈਸੇ ਲਓਗੇ ਦੱਸ ਦੇ ਬਾਈ ਨੂੰ।
ਬੋਲਾਂਗੇ ਨਹੀਂ ਨਹੀਂ ਹੈ।
200 ਰੱਖ ਦੇ ਯਾਰ, 200 ਰੱਖ, 200 ਰੱਖ ਦੇ।
ਅੰਦਰ ਦੀ ਹੈ, ਅੰਦਰ ਦੀ ਪੰਜ ਕਰ ਲੈ,
200 ਰੁਪਿਆ ਅੰਦਰ ਦੀ ਆ। 5, 10,
10 ਕਰ,
15,
15, 20,
20 ਕਰ,
25,
25, 30,
30 ਕਰ,
35,
35, 40,
40 ਕਰ,
45,
45, 250,
250 ਕਰ,
55
55, 60,
60 ਕਰ।
ਦੇ ਦੇ।
60 ਰੁਪਿਆ ਬੋਲਾਂਗੇ ਨੇ। 260 ਬਾਈ ਕਿਹਦੀ ਟਰਾਲੀ ਆ?
ਲਓ ਜੀ, ਇਹ ਵੀ 200 ਤੇ 60 ਰੁਪਏ ਲੱਗ ਗਈ ਜੀ। ਆ ਜਿਹੜਾ ਜੀ ਘੱਟ ਤੋਂ ਘੱਟ ਰਿਹਾ ਜੀ 260 ਰਿਹਾ ਜੀ ਤੇ ਵੱਧ ਤੋਂ ਵੱਧ ਰਿਹਾ ਜੀ 300 ਰੁਪਏ ਰੇਟ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਪੇਜ ਨੂੰ ਕਰੋ ਫੋਲੋ ਜੀ। ਤੇ ਮਿਲਦੇ ਹਾਂ ਕੱਲ ਠੀਕ 7:30 ਵਜੇ ਜੀ।
ਨਾਲ ਹੀ ਆਪ।